ਜਿਸ ਨੂੰ ਅਸੀਂ ਸੰਗਤ ਔਰ ਸੰਗਤ ਦਾ ਰੂਪ ਕਹਿੰਦੇ ਹਾਂ। ਵੱਡਿਆਂ ਭਾਗਾਂ ਦੀ ਨਿਸ਼ਾਨੀ ਹੈ। ਅਸੀਂ ਮਹਿਸੂਸ ਕਰ ਸਕਦੇ ਹਾਂ ਕਿ ਅਸੀਂ ਵੱਡਿਆਂ ਭਾਗਾਂ ਵਾਲੇ ਹਾਂ। ਨੇ ਵਡਭਾਗੀ ਤਿਹ ਜਨ ਕੋ ਜਾਣੋ ਜੋ ਹਰ ਕੇ ਗੁਣ ਗਾਵੇ। ਇੱਥੇ ਹਰੀ ਪਰਮਾਤਮਾ, ਰੱਬ, ਖੁਦਾ ਇਬਾਦਤ ਕਰਨ ਵਾਸਤੇ ਪਹੁੰਚੇ। ਆਓ ਸਾਰੇ ਜਾਣੇ ਸੰਗਤ ਰੂਪ ਹਾਂ ਤੇ ਸੰਗਤ ਰੂਪ ਹੋ ਕੇ ਉੱਚੀ ਆਵਾਜ਼ ਵਿੱਚ ਸਤਿਗੁਰਾਂ ਦੇ ਬਖਸ਼ੇ ਬੋਲਾਂ ਨੂੰ ਆਪਾਂ ਆਪਣੇ ਮੁਖ ਚੋਂ ਬੁਲਾਈਏ, ਜਿਹਨੂੰ ਅਸੀਂ ਆਖਦੇ ਹਾਂ ਫਤਿਹ। ਗੱਜ ਵੱਜ ਕੇ ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਜੋ ਕਿ ਸਾਲਾਨਾ ਜੋੜ ਮੇਲਾ ਗੁਰਮਤਿ ਦੇ ਆਸੇ ਇੱਥੋਂ ਦੇ ਗੁਰਮੁਖ ਪਿਆਰਿਆਂ ਪ੍ਰਬੰਧਕ ਜਨਾਂ ਵੱਲੋਂ ਕਰਵਾਇਆ ਜਾਂਦਾ ਹੈ। ਇੱਥੇ ਕਿ ਸੰਤ ਬਾਬਾ ਬਲਜੀਤ ਸਿੰਘ ਜੀ ਦਾਦੂਵਾਲ ਸਾਹਿਬ ਵੀ ਪਹੁੰਚਦੇ ਨੇ ਹਰ ਸਮਾਗਮ ਵਿੱਚ। ਦਾਸ ਪਹਿਲੀ ਵਾਰ ਇਸ ਨਗਰ ਵਿੱਚ ਆਇਆ ਹੈ। ਇਸ ਸਮਾਗਮ ਦੀਆਂ ਸਰਬੱਤ ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ। ਸੀਮਤ ਟਾਈਮ ਦੇ ਵਿੱਚ ਆਪਾਂ ਕੁਛ ਆਪ ਜੀਆਂ ਦੇ ਨਾਲ ਵਿਚਾਰਾਂ ਦੀ ਸਾਂਝ ਪਾਵਾਂਗੇ। ਸਤਿਗੁਰਾਂ ਦੇ ਪਿਆਰੇ ਬਚਨ ਨੇ, ਜੇਤਾ ਮੋਹ ਪ੍ਰੀਤ ਸੁਵਾਦ, ਸਭਾ ਕਾਲਖ ਦਾਗਾ ਦਾਗ, ਦਾਗ ਦੋਸ਼ ਮੋਹਿ ਚੱਲਿਆ ਲਾਏ, ਦਰਗਹਿ ਬੈਸਣ ਨਾਹੀ ਜਾਏ। ਇੱਥੇ ਅਸੀਂ ਆਉਂਦੇ ਕਾਹਦੇ ਵਾਸਤੇ ਹਾਂ? ਧਿਆਨ ਮਾਰਨਾ ਹੈ ਕਿ ਇਹ ਜਿਹੜਾ ਮਨੁੱਖਾ ਜੀਵਨ ਹੈ ਸਾਡਾ, ਇਹ ਮਨੁੱਖਾ ਜੀਵਨ ਕੇਵਲ ਤੇ ਕੇਵਲ ਸੰਗਤ ਕਰਕੇ, ਨਾਮ ਜਪ ਕੇ, ਨਾਮ ਸੁਣ ਕੇ, ਪ੍ਰਭੂ ਭਗਤੀ ਵਿੱਚ ਜੁੜ ਕੇ ਉਸ ਪਰਮਾਤਮਾ ਵਿੱਚ ਅਭੇਦ ਹੋਣਾ ਹੈ। ਪਰ ਦੁਖਾਂਤ ਉਲਟ ਹੈ। ਇਸ ਦੇ ਪਰਥਾਏ ਇਹਨਾਂ ਪੰਕਤੀਆਂ, ਇਹਨਾਂ ਸ਼ਬਦਾਂ, ਇਹਨਾਂ ਪਿਆਰੇ ਸਤਿਗੁਰਾਂ ਦੇ ਬੋਲਾਂ ਦੇ ਮੁਤਾਬਕ ਸਾਡੇ ਜੀਵਨ ਦਾ ਜੋ ਦੁਖਾਂਤ ਹੈ ਉਹ ਤਰਸਯੋਗ ਹੈ। ਪਾਤਸ਼ਾਹ ਜੀ ਨੇ ਬਚਨ ਕੀਤੇ ਨੇ, ਜੇਤਾ ਮੋਹ ਪ੍ਰੀਤ ਸਵਾਦ, ਸਭਾ ਕਾਲਖ ਦਾਗ, ਦਾਗ ਦੋਸ਼ ਮੋਹਿ ਚੱਲਿਆ ਲਾਏ, ਦਰਗਹਿ ਬੈਸਣ ਨਾਹੀ। ਸਭਾ ਕਾਲਖ ਦਾਗਾ ਦਾਗ।
ਸਾਡੇ ਅੰਦਰ ਮਮਤਾ ਦਾ ਬਹੁਤ ਵੱਡਾ ਛਾਲ ਆਇਆ ਹੋਇਆ ਹੈ। ਅਸੀਂ ਘਰਾਂ ਵਿੱਚ, ਸੱਥਾਂ ਵਿੱਚ, ਹਰ ਥਾਂ ਤੇ ਮਮਤਾ ਦੀਆਂ, ਘਰ ਪਰਿਵਾਰ ਦੀਆਂ ਬਾਤਾਂ ਪਾਈ ਜਾਂਦੇ ਹਾਂ। ਮਾਇਆ ਦੀਆਂ, ਮਸ਼ੀਨਰੀ ਦੀਆਂ, ਘਰ ਕੋਠੀਆਂ ਦੀਆਂ, ਬਿਲਡਿੰਗਾਂ ਦੀਆਂ ਗੱਲਾਂ ਕਰੀ ਜਾਂਦੇ ਹਾਂ। ਇਹ ਸ਼ਬਦ ਦੇ ਵਿੱਚ ਇਹ ਵਿਚਾਰ ਹੈ ਕਿ ਜੇਤਾ ਮੋਹ ਪ੍ਰੀਤ ਸਵਾਦ ਸਭਾ ਕਾਲ ਲਾਗਾ ਦਾਗ। ਵਾਰ-ਵਾਰ ਮੈਨੂੰ ਇਹ ਪੰਕਤੀਆਂ ਆਪਣੇ ਟਾਈਮ ਦੇ ਵਿੱਚ ਸੀਮਤ ਰਹਿ ਕੇ ਬੋਲਣੀਆਂ ਪੈਣਗੀਆਂ ਕਿ ਘਰ ਵੀ ਅਸੀਂ ਇਹੋ ਗੱਲਾਂ ਕਰਦੇ ਆਏ ਹਾਂ ਤੇ ਚਲੋ ਗੁਰਦੁਆਰਾ ਸਾਹਿਬ ਜਾਈਏ। ਤੇ ਗੁਰਦੁਆਰਾ ਸਾਹਿਬ ਆਣ ਕੇ ਵੀ ਮੈਂ ਬਾਹਰ ਵੇਖ ਰਿਹਾ ਸੀ, ਸਾਰੀ ਸੰਗਤ ਅੰਦਰ ਵੇਖੋ ਆਪਾਂ ਕਿੰਨੇ ਕੁ ਲੋਕ ਸੰਗਤ ਦੇ ਰੂਪ ਵਿੱਚ ਬੈਠੇ ਹਾਂ ਤੇ ਬਾਹਰ ਸੰਗਤ ਵੇਖੋ, ਬੀਬੀਆਂ ਇੱਕ ਦੂਜੇ ਦੇ ਨੇੜੇ ਹੋ ਕੇ ਕਿਹੜੀ ਖਿਚੜੀ ਪਕਾਈ ਜਾਂਦੀਆਂ ਆ। ਬੜੇ ਦੁਖਾਂਤ ਵਾਲੀ ਗੱਲ ਹੈ ਕਿ ਇੱਥੇ ਅੰਦਰ ਕਿਉਂ ਨਹੀਂ ਆ ਰਹੇ। ਸੁਣਦੇ ਆ ਕਿ ਸਾਨੂੰ ਆਵਾਜ਼ ਆ ਰਹੀ ਹੈ, ਆਵਾਜ਼ ਤੇ ਸਾਰੇ ਪਿੰਡ 'ਚ ਆ ਰਹੀ ਹੈ, ਪਿੰਡ 'ਚੋਂ ਵੀ ਹੋਰ ਨੇੜੇ ਪਿੰਡਾਂ 'ਚ ਜਾਂਦੀ ਹੋਣੀ, ਪਾਤੜਾਂ ਤੱਕ ਜਾਂਦੀ ਹੋਣੀ ਆਵਾਜ਼। ਪਰ ਸੰਗਤ ਵਿੱਚ ਬੈਠਣਾ ਹੈ, ਸਤ ਸੰਗਤ ਕੈਸੀ ਜਾਣੀਐ, ਜਿੱਥੇ ਇੱਕੋ ਨਾਮ ਵਖਾਣੀਐ, ਕੋ ਨਾਮ ਹੁਕਮ ਹੈ ਨਾਨਕ ਸਤਿਗੁਰੂ ਦੀਆ ਬੁਝਾਈ। ਜੇਤਾ ਮੋਹ ਪ੍ਰੀਤ ਸਵਾਦ, ਸਵਾਦ ਲੈ ਲੈ ਕੇ, ਮੋਹ ਤੇ ਮਮਤਾ ਦਾ ਸਵਾਦ ਲੈ ਲੈ ਕੇ ਅਸੀਂ ਗੁਰੂ ਕੀ ਬਾਉਂਡਰੀ ਦੇ ਅੰਦਰ ਆਣ ਕੇ ਵੀ ਉਹ ਗੱਲਾਂ ਕਰੀ ਜਾਂਦੇ ਹਾਂ। ਦੁਖਾਂਤ ਹੈ। ਫਿਰ ਸਾਡੇ ਆਮ ਚੰਗੇ ਸਮਝਦਾਰ ਸੂਝਵਾਨ ਲੋਕ ਕਹਿੰਦੇ ਨੇ ਕਿ ਸਿੱਖ ਧਰਮ ਦਾ ਪ੍ਰਚਾਰ ਨਹੀਂ ਹੈਗਾ। ਭਾਈ ਸਾਹਿਬ ਭਾਈ ਬੇਅੰਤ ਸਿੰਘ ਜੀ ਹੋਣੀ ਇੱਕ ਘੰਟਾ ਲਾ ਕੇ ਗਏ ਨੇ, ਜਿੱਥੇ ਉਹਨਾਂ ਨੇ ਮਾਤਾ ਗੁਜਰੀ ਜੀ ਦੇ ਪੁੱਤਰ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਪਟਨਾ ਦੀਆਂ ਬਾਤਾਂ ਪਾਈਆਂ, ਪਾਤਸ਼ਾਹ ਸਾਹਿਬ ਜੀ ਦੇ ਸੋਹਿਲੇ ਗਾਏ ਸੁਣਾਇਆ। ਤੇ ਮੈਂ ਵੇਖ ਰਿਹਾ ਸੀਗਾ ਇਹ ਕਿਹਨੂੰ ਸੁਣਾ ਕੇ ਗਏ ਨੇ ਭਾਈ ਸਾਹਿਬ, ਮੈਂ ਕਿਹਨੂੰ ਸੁਣਾਉਣ ਵਾਸਤੇ ਆਇਆ ਤੁਹਾਨੂੰ। ਤੇ ਆਹ ਧਿਆਨ ਮਾਰੋ, ਸਾਰਾ ਪੰਡਾਲ ਹੀ ਖੁੱਲ੍ਹਾ ਬੈਠਾ, ਏਡਾ ਵੱਡਾ ਸਮਾਗਮ ਹੋਵੇ ਤੇ ਅਸੀਂ ਬਾਹਰ ਬੈਠੇ ਉਹ ਮੋਹ ਮਮਤਾ ਦੀਆਂ ਘਰ ਬਾਹਰਾਂ ਦੀਆਂ ਹੀ ਗੱਲਾਂ ਹੋ ਰਹੀਆਂ, ਹੋਰ ਬਾਹਰ ਕਿਹੜੇ ਬੈਠੇ ਸਾਖੀਆਂ ਸੁਣਾ ਰਹੇ ਨੇ। ਸੰਗਤ ਜੀ ਗੁੱਸਾ ਨਾ ਕਰਿਓ, ਫਿਰ ਦੁੱਖ ਹੁੰਦਾ ਹੈ, ਥਾਂ ਥਾਂ ਤੇ ਸਮਾਗਮਾਂ 'ਚ ਸੰਗਤਾਂ ਵਿੱਚ ਜਾਣਾ ਪੈਂਦਾ ਹੈ ਤੇ ਸਾਨੂੰ ਮਿਲਦਾ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪ੍ਰਚਾਰ ਨਹੀਂ ਕੀਤਾ। ਕੌਣ ਕਹਿੰਦਾ ਨਹੀਂ ਕੀਤਾ? ਸਿੱਖ ਕੌਮ ਦਾ ਪ੍ਰਚਾਰ ਹੈ ਨਹੀਂ, ਤੇ ਜਿੱਥੇ ਹੁੰਦਾ ਉੱਥੇ ਅਸੀਂ ਕਿੰਨੇ ਕੁ ਲੋਕ ਸੁਣਨ ਆਉਂਦੇ ਹਾਂ। ਉਗਰਾਹੀਆਂ ਦੇ ਦਿੰਦੇ ਆ, ਐਡੀ ਐਡੀਆਂ ਵੱਡੀਆਂ ਅਸੀਂ ਬਿਲਡਿੰਗਾਂ ਤਿਆਰ ਕਰ ਦਿੱਤੀਆਂ ਨੇ, ਪਰ ਇਹਨਾਂ ਬਿਲਡਿੰਗਾਂ ਦੇ ਅੰਦਰ ਕੋਈ ਬੈਠਣ ਨੂੰ ਤਿਆਰ ਨਹੀਂ ਹੈ। ਸਾਡੇ ਗੁਰੂ ਘਰਾਂ ਦੇ ਵਿੱਚ ਅੰਮ੍ਰਿਤ ਵੇਲੇ ਗ੍ਰੰਥੀ ਸਿੰਘ ਇਕੱਲੇ ਹੀ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਆਪਣੇ ਸਿਰ ਦੇ ਉੱਤੇ ਸਜਾ ਕੇ ਇੱਕ ਹੱਥ ਗੁਰੂ ਸਾਹਿਬ ਜੀ ਦੀ ਦੇਹ ਨੂੰ ਪਾਇਆ ਹੁੰਦਾ ਤੇ ਦੂਜੇ ਹੱਥ ਨਾਲ ਚੌਰ ਹਿਲਾਉਂਦੇ ਆਉਂਦੇ ਨੇ, ਕਰਦੇ ਆਉਂਦੇ ਨੇ ਉੱਪਰ। ਕੋਈ ਸਵੇਰੇ ਨਹੀਂ ਉੱਠਦਾ, ਕੋਈ ਸਵੇਰੇ ਗੁਰਦੁਆਰੇ ਨਹੀਂ ਆਉਂਦਾ। ਉਗਰਾਹੀ ਅਸੀਂ ਵੱਧ ਤੋਂ ਵੱਧ ਦਿੰਦੇ ਹਾਂ ਵੀ ਮੈਂ ਇੰਨੇ ਸੌ ਦਿੱਤਾ, ਮੈਂ ਪੰਜ ਸੌ ਦੇਣਾ ਹੈ। ਪਰ ਐਡੀ ਵੱਡੀ ਬਿਲਡਿੰਗ ਦੇ ਵਿੱਚ ਸਾਰਾ ਨਗਰ ਵੱਸਦਾ ਹੈ, ਸਾਰੇ ਨਗਰ ਵੱਲੋਂ, ਪ੍ਰਬੰਧਕਾਂ ਵੱਲੋਂ ਇਹੋ ਜਿਹੇ ਪ੍ਰੋਗਰਾਮ ਕੀਤੇ ਜਾਂਦੇ ਨੇ। ਤੇ ਫਿਰ ਅੰਦਰ ਆਣ ਕੇ ਅੱਜ ਦਾ ਦਿਨ, ਅੱਜ ਤਿੰਨ ਦਿਨ ਹੋ ਗਏ ਨੇ ਤੇ ਅੱਜ ਲਾਸਟ ਪਤਾ ਲੱਗਾ ਹੈ, ਕਿਉਂ ਨਹੀਂ ਅਸੀਂ ਅੰਦਰ ਆਏ। ਆਓ ਫੇਰ ਉਹਨਾਂ ਪੰਕਤੀਆਂ ਤੇ ਆਈਏ, ਅਸੀਂ ਲਾਂਭੇ ਨਾ ਦੇਈਏ ਕਿ ਸਾਡੇ ਗੁਰੂ ਘਰਾਂ ਦੇ ਸੇਵਾਦਾਰ, ਪ੍ਰਚਾਰਕ, ਕਥਾਵਾਚਕ ਇਹ ਕੁਛ ਕਰਦੇ ਨੇ, ਸਾਨੂੰ ਕੁਛ ਸੁਣਾਉਂਦੇ ਨਹੀਂ। ਆਓ ਮੈਂ ਤੁਹਾਨੂੰ ਸੁਣਾਉਣਾ। ਮੇਰੇ ਤੋਂ ਪਹਿਲਾਂ ਭਾਈ ਸਾਹਿਬ ਸੁਣਾ ਕੇ ਗਏ ਨੇ, ਕੋਈ ਸੁਣਨ ਨੂੰ ਤਿਆਰ ਹੈ? ਹੁਣੇ ਹੀ ਸਿੰਘ ਸਾਹਿਬ ਬਾਬਾ ਬਲਜੀਤ ਸਿੰਘ ਦਾਦੂਵਾਲ ਸਾਹਿਬ ਆਉਣਗੇ। ਕਿੰਨਿਆਂ ਕੁ ਨੇ ਸੁਣਿਆ, ਕਿੰਨਿਆਂ ਕੁ ਨੇ ਸੁਣਨਾ? ਆਓ ਸਤਿਗੁਰੂ ਜੀ ਆਖਦੇ ਨੇ, ਜੇ ਤੂੰ ਸੰਸਾਰ ਦੇ ਅੰਦਰ ਆਇਆ ਤੇ ਤੈਨੂੰ ਇਹ ਮਨੁੱਖਾ ਜੀਵਨ ਪਰਮਾਤਮਾ ਨੇ ਆਪਣੇ ਵਾਲਾ ਸਰੀਰ ਦਿੱਤਾ ਹੈ। ਕਿਉਂ? ਜਿੰਨੋਂ ਜਦੋਂ ਵੀ ਕੋਈ ਸਮੇਂ ਸਮੇਂ ਕੋਈ ਰਿਸ਼ੀ ਮੁਨੀ, ਅਵਤਾਰ, ਪੈਗੰਬਰ, ਰੱਬ ਖੁਦਾ, ਧੰਨ ਗੁਰੂ ਨਾਨਕ ਪਾਤਸ਼ਾਹ ਆਏ ਨੇ ਤੇ ਇਸੇ ਹੀ ਮਨੁੱਖੀ ਸਰੀਰ ਵਿੱਚ ਆਏ ਨੇ। ਇਹ ਸਰੀਰ ਪਰਮਾਤਮਾ ਨੇ ਆਪਣੇ ਵਾਲਾ ਹੀ ਵਾਹਿਗੁਰੂ ਨੇ ਸਾਨੂੰ ਦਿੱਤਾ ਹੈ, ਜਿਸ ਨੂੰ ਅਸੀਂ ਕਹਿੰਦੇ ਹਾਂ ਮਨੁੱਖਾ ਦੇਹੀ। ਆਓ ਸੁਣੀਏ ਬੋਲ। ਭਈ ਪ੍ਰਾਪਤ ਮਾਨੁਖ ਦੇਹੁਰੀਆਂ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆਂ, ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਸਾਧ ਸੰਗਤ ਦੇ ਵਿੱਚ ਮਿਲ ਕੇ ਬੈਠ ਕੇ ਪਰਮੇਸ਼ਰ ਦੇ ਭਜਨ ਨੂੰ, ਪਰਮੇਸ਼ਰ ਦੀ ਬੰਦਗੀ ਨੂੰ ਸੁਣਤੇ ਪੁਨੀਤ ਕਹਿਤੇ ਪਵਿੱਤ ਸਤਿਗੁਰ ਰਹਿਆ ਭਰਪੂਰ। ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ। ਇੱਥੇ ਬੈਠ ਜਾ, ਇੱਥੇ ਬੈਠ। ਇਹ ਵਾਹਿਗੁਰੂ ਦੀ ਬਖਸ਼ਿਸ਼ ਹੋਈ ਹੈ ਕਿ ਹੇ ਭਾਈ, ਤੈਨੂੰ ਇਹ ਮਨੁੱਖਾ ਦੇਹੀ ਮਿਲੀ ਹੈ ਸੰਗਤ ਕਰਨ ਵਾਸਤੇ, ਨਾਮ ਜਪਣ ਵਾਸਤੇ, ਪ੍ਰਮਾਤਮਾ ਦੀ ਨੇੜਤਾ ਪ੍ਰਾਪਤ ਕਰਨ ਵਾਸਤੇ। ਜੇਤਾ ਮੋਹ ਪ੍ਰੀਤ ਸਵਾਦ ਸਭਾ ਕਾਲਖ ਦਾਗਾ ਦਾਗ ਦਾਗ ਦੋਸ਼ ਮੋਹਿ ਚੱਲਿਆ ਲਾਈ, ਦਰਗਹਿ ਬੈਸਣ ਨਾਹੀ ਜਾਏ। ਤੂੰ ਦਰਗਾਹ ਭਾਵ ਪ੍ਰਮਾਤਮਾ ਦਾ ਮਿਲਾਪ ਕਦੇ ਵੀ ਪ੍ਰਾਪਤ ਨਹੀਂ ਕਰ ਸਕਦਾ। ਇਹ ਬਚਨ ਕਿਸੇ ਮਨੁੱਖ ਦੇ ਨਹੀਂ, ਇਹ ਮਨੁੱਖ ਨੂੰ ਸੁਣਾਉਣ ਵਾਸਤੇ, ਸਮਝਾਉਣ ਵਾਸਤੇ, ਆਪਣੇ ਨੇੜੇ ਜੋੜਨ ਵਾਸਤੇ ਸਤਿਗੁਰੂ ਜੀ ਦੇ ਪਾਵਨ ਬੋਲ ਨੇ। ਪਰਥਾਈ ਸਾਖੀ ਮਹਾਂਪੁਰਖ ਬੋਲਦੇ ਸਾਂਝੀ ਸਗਲ ਜਹਾਨੀ।
ਜੇਤਾ ਮੋਹ, ਆਪਾਂ ਇਹਨਾਂ ਦੋ ਪੰਕਤੀਆਂ ਦੇ ਉੱਤੇ ਹੀ ਵਿਚਾਰ ਨੂੰ ਫੋਕਸ ਕਰਨਾ ਹੈ, ਧਿਆਨ ਦਿਓ। ਜਿੰਨਾ ਤੇਰੇ ਅੰਦਰ ਮਾਇਆ ਦਾ ਮੋਹ ਦਾ, ਮਾਇਆ ਦਾ ਮੋਹ, ਪਰਿਵਾਰ ਦਾ ਮੋਹ, ਸੰਸਾਰ ਦੇ ਪਦਾਰਥਾਂ ਦਾ ਮੋਹ, ਜਿਹਦੇ ਵਿੱਚ ਤੂੰ ਲਿਪਟਿਆ ਪਿਆ ਹੈ, ਜਿੰਨਾ ਜ਼ਿਆਦਾ ਹੈ, ਇਹ ਚਿੱਕੜ ਹੈ। ਇਸ ਚਿੱਕੜ ਦੇ ਵਿੱਚ ਸਤਿਗੁਰੂ ਜੀ ਆਖਦੇ ਨੇ, ਮੈਂ ਫਸ ਕੇ ਡੁੱਬ ਕੇ ਆਤਮਿਕ ਮੌਤ ਸਹੇੜਦੇ ਸੰਸਾਰ ਦੇ ਬਹੁਤ ਲੋਕਾਂ ਨੂੰ ਵੇਖ ਰਿਹਾ ਹਾਂ। ਤਿਤ ਸਰਵ ਰੜਾਇ ਭਈਲੇ ਨਿਵਾਸਾ, ਪਾਣੀ ਪਾਵਕ ਤਿਨਹਿ ਕੀਆ, ਪੰਕਜੋ ਮੋਹ ਪਗ ਨਹੀਂ ਚਾਲੈ, ਹਮ ਦੇਖਾਂ ਤਹਿ ਡੁਬੀ ਮਨ ਏਕ ਨਾ ਚੇਤਸ ਮੂੜ ਮਨਾ, ਹਰ ਵਿਸਰਤ ਤੇਰੇ ਗੁਣ ਗਲਿਆ। ਜਪ ਤਪ ਸੰਜਮ ਧਰਮ ਨਾ ਕਮਾਇਆ, ਸੇਵਾ ਸਾਧ ਨਾ ਜਾਣਿਆ ਹਰ ਰਾਇਆ, ਕਹੋ ਨਾਨਕ ਹਮ ਨੀਚ ਕਰਮਾ, ਸ਼ਰਨ ਪਰੇ ਕੀ ਰਾਖੋ ਸ਼ਰਨ। ਹੁਣ ਸਤਿਗੁਰੂ ਜੀ ਨੇ ਨੀਚ ਕਰਮਾਂ ਦੀ ਗੱਲ ਕੀਤੀ ਆ ਕਿ ਅਸੀਂ ਨੀਵੇਂ ਹਾਂ, ਮਾੜੇ ਜੀਵਨ ਵਾਲੇ ਹਾਂ। ਬਾਰਾਂ ਮਾਹ ਦੇ ਸ਼ੁਰੂ ਵਿੱਚ ਪਹਿਲੀ ਪੰਕਤੀ ਵਿੱਚ ਸਤਿਗੁਰੂ ਜੀ ਆਖਦੇ ਨੇ, ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮਿਲੋ ਰਾਮ। ਮੈਲੀ ਕਿਰਤ ਹੋ ਗਈ, ਮੈਲਾ ਸੋਚਿਆ, ਮੈਲਾ ਖਾਏ, ਫਿਰ ਮੈਲ ਵਧਾਏ, ਤੇ ਅਸੀਂ ਤੇਰੇ ਨਾਲੋਂ ਵਿਛੜ ਗਏ। ਭਈ ਪ੍ਰਾਪਤ ਮਾਨੁਖ ਦਿਓਰੀਆ, ਸਤਿਗੁਰੂ ਨੂੰ ਤਰਸ ਆਇਆ ਤੇ ਮਨੁੱਖਾ ਦੇਹੀ ਮਿਲ ਗਈ। ਤੇ ਹੁਣ ਕੀ ਆ? ਜੇਤਾ ਮੋਹ ਪ੍ਰੀਤ ਸਵਾਦ, ਸਭਾ ਕਾਲਖ ਦਾਗਾ ਦਾਗ, ਦਾਗ ਦੋਸ਼ ਮੋਹਿ ਚਲਿਆ ਲਾਏ, ਦਰਗਹਿ ਬੈਸਣ ਨਾਹੀ ਜਾਏ। ਇਸ ਮਮਤਾ ਦੇ ਚਿੱਕੜ ਵਿੱਚ ਡੁੱਬ ਮਰ ਰਿਹਾ ਹੈ ਮਨੁੱਖੀ ਜੀਵਨ ਦਾ ਤੂੰ ਲਾਭ ਨਹੀਂ ਲੈ ਰਿਹਾ। ਇਸ ਮਮਤਾ ਦੇ ਵਿੱਚ ਹਮ ਦੇਖਾਂ ਤਹਿ ਡੁੱਬੀਅਲੇ, ਅਸੀਂ ਵੇਖ ਰਹੇ ਹਾਂ, ਅਸੀਂ ਵੇਖ ਰਹੇ ਹਾਂ। ਸਤਿਗੁਰੂ ਜੀ ਨੇ ਪਾਵਨ ਬਾਣੀ ਦੇ ਵਿੱਚ ਸਾਨੂੰ ਸ਼ੀਸ਼ਾ ਵਿਖਾ ਦਿੱਤਾ ਹੈ। ਹਮ ਦੇਖਾਂ ਤਹਿ ਡੁੱਬੀਅਲੇ, ਜੇਤਾ ਮੋਹ ਪ੍ਰੀਤ ਸਵਾਦ, ਸਭਾ ਕਾਲਕ ਦਾਗਾ ਦਾਗ, ਦਾਗ ਦੋਸ਼ ਮੋਹਿ ਚੱਲਿਆ ਲਾਏ। ਇਸ ਮਮਤਾ ਦੇ ਦਾਗ, ਇਸ ਮਮਤਾ ਦੇ ਚਿੱਕੜ ਵਿੱਚ ਡੁੱਬ ਕੇ ਇਹ ਮਨੁੱਖ ਤੂੰ ਆਪਣੇ ਜੀਵਨ ਦੇ ਉੱਤੇ ਮੋਹ ਦੇ ਉੱਤੇ ਮਲ ਕੇ ਚੱਲਿਆ ਹੈ। ਦਰਗਹਿ ਬੈਸਣ ਨਾਹੀ ਜਾਏ, ਤੈਨੂੰ ਉਹ ਰੱਬ, ਦਰਗਾਹ ਦਾ ਅਰਥ ਹੈ ਰੱਬ ਦੇ ਮਿਲਾਪ ਵਿੱਚ, ਪਰਮਾਤਮਾ ਦੇ ਲਾਭ ਮਿਲਾਪ ਵਿੱਚ ਅਭੇਦ ਹੋਣਾ, ਆਤਮਿਕ ਅਡੋਲਤਾ ਦੇ ਵਿੱਚ ਟਿਕ ਜਾਣਾ, ਬਾਹਰ ਬਹਿ ਕੇ ਗੱਲਾਂ ਕਰਨ ਨਾਲ ਤਾਂ ਨਹੀਂ ਜਾਣਾ, ਟਿਕਿਆ ਜਾਣਾ, ਇੱਥੇ ਆਉਣਾ ਪਵੇਗਾ। ਜਿਹੜਾ ਆਵੇਗਾ ਉਹਨੂੰ ਸਤਿਗੁਰੂ ਗਲ ਨਾਲ ਲਾ ਕੇ ਇਸ ਨਗਮੇ ਨੂੰ, ਇਸ ਨਬਜ ਨੂੰ ਸਮਝਾਵੇਗਾ ਕਿ ਹੈ ਕੀ। ਜੋ ਸ਼ਰਨੇ ਆਵੈ ਤਿਸ ਕੰਠ ਲਾਵੈ, ਇਹੋ ਬਿਰਦ ਸੁਆਮੀ ਸਖਾ। ਅਸੀਂ ਆਮ ਆਖਦੇ ਨੇ ਬਾਕੀ ਧਰਮਾਂ ਦਾ ਪ੍ਰਚਾਰ ਬੜਾ ਹੈ, ਕ੍ਰਿਸਚਨ ਘਰ ਘਰ ਕੇ ਕਾਇਦੇ ਚੁੱਕੀ ਫਿਰਦੇ ਨੇ, ਸਾਡੀ ਸਿੱਖ ਕੌਮ ਦਾ ਪ੍ਰਚਾਰ ਹੈ। ਕੌਣ ਕਹਿੰਦਾ ਨਹੀਂ ਹੈਗਾ? ਮੈਂ ਦੁਬਾਰਾ ਫੇਰ ਗੱਲ ਕਰਦਾ ਕਿ ਬੜੀ ਟੇਕ ਹੈ ਸਾਡੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਸਰਮੌਰ ਸੰਸਥਾ ਹੈ, ਉਹ ਪ੍ਰਚਾਰ ਨਹੀਂ ਕਰਦੀ। ਤੇ ਜਿੱਥੇ ਹੁੰਦਾ ਉੱਥੇ ਕਿੰਨੇ ਕੁ ਆਪਾਂ ਜਾਂਦੇ ਹਾਂ। ਸਾਰੀ ਸੰਗਤ ਬਾਹਰ ਬੈਠੀ ਹੈ, ਘਰਾਂ 'ਚ ਬੈਠੀ ਹੈ, ਕਿਤੇ ਐਡੀ ਵੱਡੀ ਬਿਲਡਿੰਗ ਦਾ ਆਪਾਂ ਕੋਈ ਲਾਭ ਲੈਣਾ ਲੈ ਲਈਏ? ਜੇ ਆਪਾਂ ਦਸਾਂ ਨੌਹਾਂ ਦੀ ਕਮਾਈ ਕਿਰਤ ਨੂੰ ਇੱਥੇ ਲਾਇਆ ਹੈ, ਰੱਖਿਆ ਹੈ ਤੇ ਇੱਕ ਬਿਲਡਿੰਗ ਬਣਾਈ ਹੈ, ਗੁਰੂ ਸਾਹਿਬ ਦਾ ਪ੍ਰਕਾਸ਼ ਕੀਤਾ ਹੈ, ਸੁੰਦਰ ਪਾਲਕੀ ਸਾਹਿਬ ਦੇ ਵਿੱਚ ਪ੍ਰਕਾਸ਼ ਹੋਇਆ ਹੈ ਸਤਿਗੁਰੂ ਜੀ ਦਾ, ਤੇ ਇਹਦਾ ਲਾਭ ਕੀ ਹੈ ਕਿ ਦੁਨੀਆ ਨੂੰ ਦੱਸਣਾ ਹੈ ਕਿ ਸਾਡੇ ਪਿੰਡ ਵਿੱਚ ਗੁਰਦੁਆਰਾ ਬੜਾ ਸ਼ਾਨਦਾਰ ਹੈ। ਆਇਆ ਆਓ, ਜਿਹੜੇ ਜਨਮਾਂ ਜਨਮਾਂ ਦੇ ਮੈਲ ਦੇ ਕਾਰਨ ਮੂੰਹ ਸਾਡੇ ਤੇ ਮੁਖ ਤੇ ਦਾਗ ਲੱਗੇ ਸਨ, ਇਹ ਮਨੁੱਖਾ ਮੂੰਹ ਮਿਲਿਆ ਸਾਨੂੰ, ਇਹ ਮਨੁੱਖਾ ਜੀਵਨ ਮਿਲਿਆ। ਜਦੋਂ ਵੀ ਰੱਬ ਕਦੇ ਆਇਆ ਨਾ, ਗੁਰੂ ਆਇਆ ਹੈ ਤੇ ਇਸ ਮਨੁੱਖੀ ਸਰੀਰ ਵਿੱਚ ਹੀ ਆਇਆ ਹੈ, ਤੇ ਗੁਰੂ ਨੇ ਸਾਨੂੰ ਆਪਣਾ ਸਰੀਰ ਦੇ ਕੇ, ਰੱਬ ਪਰਮਾਤਮਾ ਵਾਹਿਗੁਰੂ ਨੇ ਮਨੁੱਖਾ ਜੀਵਨ ਆਪਣੇ ਵਾਲਾ ਦੇ ਕੇ ਆਖਿਆ ਨਾਮ ਜਪ ਤੇ ਮੇਰੇ ਵਿੱਚ ਭੇਦ ਹੋ, ਤੇ ਬਾਹਾਂ ਖੋਲ ਕੇ ਆਵਾਜ਼ ਮਾਰੀ ਹੈ, ਆਖਿਆ ਆਏ ਮਿਲ ਗੁਰਸਿੱਖ, ਆਏ ਮਿਲ ਤੂੰ ਮੇਰੇ ਗੁਰੂ ਕੇ ਪਿਆਰੇ, ਮੇਰੇ ਰੱਬ ਨੂੰ ਪਿਆਰ ਕਰਨ ਵਾਲਿਆ, ਆ ਮੈਨੂੰ ਮਿਲ ਤੇ ਮੈਂ ਤੈਨੂੰ ਰਸਤਾ ਜੀਵਨ ਦਾ ਸਮਝਾਵਾਂ, ਜਿਸ ਰਾਹ ਦੇ ਉੱਤੇ ਜਾ ਕੇ ਤੂੰ ਉਸ ਪ੍ਰਮਾਤਮਾ ਵਿੱਚੋਂ ਭੇਦ ਹੋ ਜਾਏ। ਤੂੰ ਨਹੀਂ ਜਾਣਦਾ ਪੰਥਾ ਪ੍ਰੇਮ ਨਾ ਜਾਣੇ, ਭੁੱਲੀ ਫਿਰੇ ਗਵਾਰ। ਇਹ ਗਵਾਰ ਜੀਵ ਰੂਪ ਇਸਤਰੀ ਤੂੰ ਸਦੀਆਂ ਤੋਂ ਭੁੱਲੀ ਫਿਰਦੀ ਐ, ਉਸ ਮਕਾਮ ਤੇ ਪਹੁੰਚਣ ਵਾਸਤੇ ਤੈਨੂੰ ਰਸਤਾ ਨਹੀਂ ਲੱਭਾ। ਆ ਮੈਂ ਤੈਨੂੰ ਦੱਸਾਂ, ਸਤਿਗੁਰੂ ਨੇ ਆਵਾਜ਼ ਮਾਰੀ ਹੈ, ਦਾਗ ਦੋਸ਼ ਮੋਹਿ ਚੱਲਿਆ ਲਾਏ। ਕੀ ਅਸੀਂ ਇਸ ਦਾਗ ਨੂੰ ਧੋਣ ਵਾਸਤੇ ਮਨੁੱਖੀ ਜੀਵਨ ਵਿੱਚ ਆਏ ਹਾਂ ਕਿ ਜਾਂ ਹੋਰ ਇਸ ਨੂੰ ਗੂੜ੍ਹਾ ਕਰਨ ਵਾਸਤੇ ਹੋਰ ਦਾਗ ਲਾ ਕੇ ਅਸੀਂ ਫੇਰ ਉਸ ਦੁਖਾਂਤ ਦੇ ਰਸਤੇ ਵਿੱਚ ਜੰਮ ਜੰਮ ਮਰੈ ਮਰੈ ਫੇਰ ਜੰਮੇ ਬਹੁਤ ਸਜਾਏ ਪਿਆ ਦੇਸ਼ ਲੱਗੇ। ਬੜਾ ਦੁਖਾਂਤ ਹੈ ਜਦੋਂ ਅਸੀਂ ਚੁਰਾਸੀ ਲੱਖ ਜੂਨਾਂ ਦੀ ਗੱਲ ਕਰਦੇ ਹਾਂ। ਇਹ ਜੀਵਨ ਹੈ, ਇਹ ਜੀਵਨ ਆ ਜੋ ਇੱਥੇ ਆਉਣ ਵਾਸਤੇ ਮੁਬਾਰਕ ਮਿਲਿਆ ਹੈ। ਇੱਥੇ ਜੂਨ ਨਹੀਂ ਕੋਈ ਆ ਸਕਦੀ, ਜੀਵਨ ਆ। ਕੋਈ ਵੀ ਕੁੱਤਾ ਬਿੱਲਾ ਪੰਛੀ ਜਾਨਵਰ ਅੰਦਰ ਵੜੇਗਾ ਤੇ ਸਾਰੀ ਸੰਗਤ ਦਾ ਧਿਆਨ ਟੁੱਟੇਗਾ, ਕੌਣ ਆ ਗਿਆ। ਇੱਥੇ ਮੁਬਾਰਕ ਸਤਿਗੁਰੂ ਦੇ ਚਰਨਾਂ ਵਿੱਚ ਇਸ ਮਨੁੱਖੀ ਸਰੀਰ ਦੇ ਰਾਹੀਂ, ਇਸ ਦੇਹ ਦੇ ਰਾਹੀਂ ਅਸੀਂ ਐਂਟਰੀ ਕਰਕੇ ਤੇ ਆਤਮਿਕ ਅਡੋਲਤਾ ਦੀ ਪ੍ਰਾਪਤੀ ਕਰ ਸਕਦੇ ਹਾਂ। ਸਾਨੂੰ ਜੂਨਾਂ ਚੋਂ ਕੱਢ ਕੇ ਸਤਿਗੁਰੂ ਨੇ ਇੱਕ ਜੀਵਨ ਪ੍ਰਦਾਨ ਕੀਤਾ ਹੈ, ਮੁਬਾਰਕ ਹੈ ਉਹ ਜੀਵਨ ਤੇ ਉਹ ਵੱਡਿਆਂ ਭਾਗਾਂ ਵਾਲਾ ਹੈ। ਸਤਿਗੁਰੂ ਆਖਦੇ ਨੇ ਆਪਣੇ ਆਪ ਵਿੱਚ ਮਹਿਸੂਸ ਕਰਿਆ ਕਰੋ ਕਿ ਤੁਸੀਂ ਵੱਡਿਆਂ ਭਾਗਾਂ ਵਾਲੇ ਹੋ।
ਵਡ ਭਾਗੀ ਤਿਹ ਜਨ ਕੋ ਜਾਣੋ ਜੋ ਹਰ ਕੇ ਗੁਣ ਗਾਵੇ। ਆਪਣੇ ਆਪ ਨੂੰ ਵੱਡਿਆਂ ਭਾਗਾਂ ਵਾਲੇ ਜੋ ਜੋ ਲਾਤਾ ਜੇ ਅਸੀਂ ਹਰੀ ਦੇ ਗੁਣ ਗਾਉਂਦੇ, ਵਾਹਿਗੁਰੂ ਦਾ ਨਾਮ ਜਪਦੇ ਹਾਂ, ਸੋ ਤੇ ਪੁਨੀਤ ਕਹਤੇ ਪੁਨਿਤ ਸਤਿਗੁਰ ਰਿਹਾ ਭਰਪੂਰੇ, ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜਿਆ। ਵੱਡਿਆਂ ਭਾਗਾਂ ਵਾਲੇ ਤਾਂ ਆ। ਇਹ ਨਹੀਂ ਹੈ ਕਿ ਅਸੀਂ ਆਪਣੇ ਆਪ ਹੀ ਮਹਿਸੂਸ ਕਰੀਏ ਅਸੀਂ ਵੱਡੇ। ਵੱਡਿਆਂ ਭਾਗਾਂ ਵਾਲੇ ਹੈ ਆ ਕਿ ਮਨੁੱਖਾ ਜੀਵਨ ਮਿਲਿਆ ਤੇ ਇਹਦੇ ਤੋਂ ਲਾਭ ਆਪ ਨਹੀਂ ਲੈਣਾ, ਲਾਭ ਇਹ ਲੈਣਾ ਆ। ਸਤ ਸੰਗਤ ਕੈਸੀ ਜਾਣੀਏ, ਜਿੱਥੇ ਇੱਕੋ ਨਾਮ ਵਖਾਣੀਏ। ਸੰਗਤ ਵਿੱਚ ਬਹੁਤਾ ਟਾਈਮ ਜਦੋਂ ਗੁਰਦੁਆਰਾ ਸਾਹਿਬ ਅੰਦਰ ਆ ਜਾਈਏ ਨਾ, ਬਹੁਤਾ ਟਾਈਮ ਗੁਰੂ ਕੀ ਸੰਗਤ ਵਿੱਚ ਚੌਂਕੜੇ ਮਾਰ ਕੇ ਆਤਮ ਕਡੋਲਤਾ ਦੇ ਵਿੱਚ ਟਿਕ ਜਾਈਏ ਤੇ ਇਸ ਰਸ ਦੀ ਪ੍ਰਾਪਤੀ ਕਰੀਏ। ਵਾਰ-ਵਾਰ ਆਪਣੇ ਜੀਵਨ ਨੂੰ ਕੋਸੀਏ, ਪ੍ਰਾਨੀ ਤੂੰ ਆਇਆ ਲਾਹਾ ਲੈਣ, ਤੂੰ ਲਾਹਾ ਲੈਣ ਆਇਆ, ਪਰ ਫਿਰ ਅੱਗੋਂ ਫੀਡਬੈਕ ਮਿਲਦੀ ਹੈ, ਲੱਗਾ ਕਿਤ ਕੁਫੱਕੜੈ ਸਭ ਮੁਕਤੀ ਚੱਲੀ। ਆਇਆ ਤਾਂ ਗੁਰਦੁਆਰੇ ਸੀ, ਬਾਹਰ ਸੱਜਣਾ ਮਿੱਤਰਾਂ ਨੂੰ ਗੱਲਾਂ ਸੋਹਣੀਆਂ ਸੋਹਣੀਆਂ ਸੁਣਾ ਕੇ ਤੁਰ ਚੱਲਿਆ ਹੈ। ਬਾਪੂ ਦੇ ਦਰ ਤੇ ਤਾਂ ਤੂੰ ਚੌਂਕੜਾ ਲਾਇਆ ਹੀ ਕੋਈ ਵੇਖ ਚੱਲਿਆ ਹੈ, ਆਪਣਾ ਆਪ ਵਿਖਾ ਚੱਲਿਆ ਹੈ। ਗੁਰੂ ਕਿਰਪਾ ਕਰੇ। ਆਪਣੇ ਕੋਲ ਰਾਗੀ ਜਥਾ ਗੁਰਮੁਖ ਪਿਆਰੇ ਪਹੁੰਚ ਚੁੱਕੇ ਨੇ। ਬਾਬਾ ਬਲਜੀਤ ਸਿੰਘ ਜੀ ਦਾਦੂਵਾਲ ਸਾਹਿਬ ਵੀ ਨਾਲ ਆ ਗਏ ਹੋਣਗੇ। ਬਹੁਤ ਬਹੁਤ ਜੀ ਆਇਆਂ ਨੂੰ। ਦਾਸ ਪਹਿਲੀ ਵਾਰ ਇੱਥੇ ਪਹੁੰਚਿਆ ਇਸ ਨਗਰ ਦੇ ਵਿੱਚ, ਤੇ ਇੱਥੋਂ ਦੇ ਸੰਤ ਬਾਬਾ ਜੀਵਨ ਸਿੰਘ ਜੀ ਹੋਣਾਂ ਨੇ ਦਾਸ ਨੂੰ ਕਿਹਾ ਵੀ ਥੋੜ੍ਹਾ ਜਿਹਾ ਟਾਈਮ ਲਾਓ। ਦਾਸ ਨੇ ਸੰਗਤ ਜੀ ਗੁਰੂ ਦੀ ਹਜ਼ੂਰੀ ਵਿੱਚ ਆਪ ਜੀਆਂ ਦੇ ਚਰਨਾਂ ਨੂੰ ਪਰਸਿਆ ਹੈ, ਬੋਲ ਰੱਖੇ ਨੇ ਕਿ ਆਪਾਂ।